ਪਿੰਡ ਚੱਕ ਮਰਾਣਾ ਦੇ ਵਿੱਚ ਖੜੇ ਹੋਏ ਹਾਂ ਅਸੀਂ, ਜਿਹੜਾ ਕਿ ਮੇਰਾ ਆਪਣਾ ਖੁਦ ਦਾ ਨਗਰ ਆ। ਤੇ ਸਾਨੂੰ ਦੱਸਦਿਆਂ ਖੁਸ਼ੀ ਵੀ ਹੋ ਰਹੀ ਆ ਕਿ ਜਿਹੜੇ ਗਰਾਊਂਡ ਦੇ ਵਿੱਚ ਖੜੇ ਆ ਅਸੀਂ, ਇਸ ਗਰਾਊਂਡ ਦੇ ਵਿੱਚ ਨਿੱਕੇ ਹੁੰਦੇ ਅਸੀਂ ਖੇਡਦੇ ਰਹੇ ਆ। ਤੇ ਕਾਫੀ ਚਿਰ ਤੋਂ ਅਸੀਂ ਦੇਖ ਰਹੇ ਹਾਂ ਕਿ ਇਹ ਗਰਾਊਂਡ ਜਿਹੜਾ ਵਾ, ਇਹ ਗਰਾਊਂਡ ਨਹੀਂ, ਮਤਲਬ ਕਿ ਇੱਕ ਜਿਹੜਾ ਇੱਕ ਇੱਥੇ ਝਾੜ ਬੂਝ ਤੇ ਗੰਦ ਪਿਆ ਹੋਇਆ ਸੀ ਬਹੁਤ ਜ਼ਿਆਦਾ। ਤੇ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਵਾ ਉਪਰਾਲਾ ਕੀਤਾ ਵਾ, ਕਿਹਦੇ ਸਹਿਯੋਗ ਨਾਲ ਕੀਤਾ, ਸਾਰਾ ਕੁਝ ਆਪਾਂ ਜਾਣਾਂਗੇ। ਸਾਡੇ ਨਾਲ ਇੱਥੇ ਪਿੰਡ ਦੇ ਜਿਹੜੇ ਆ ਦੋ ਸਾਡੇ ਨਗਰ ਇੱਥੇ ਲੱਗਦੇ ਨੇ, ਨਵਾਂ ਮਰਾਣਾ ਤੇ ਪੁਰਾਣਾ ਮਰਾਣਾ, ਤੇ ਦੋਨਾਂ ਨਗਰਾਂ ਦੇ ਪਤਵੰਤੇ ਜਿਹੜੇ ਸਾਡੇ ਨਾਲ ਇੱਥੇ ਹਾਜ਼ਰ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਸਾਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਆ ਕਿ ਕਿੰਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਸਫਾਈ ਕੀਤੀ ਜਾ ਰਹੀ ਆ। ਬਹੁਤ ਵਧੀਆ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਇੱਕ ਵਾਰੀ ਕਿ ਸਾਰੀ ਗਰਾਊਂਡ ਦੀ ਜਿਹੜੀ ਸਫਾਈ ਆ ਜਿਹੜੀ ਉਹ ਕੀਤੀ ਜਾ ਰਹੀ ਆ। ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅੱਗੇ ਵੀ ਇਹ ਗਰਾਊਂਡ ਨੂੰ ਜਿਹੜਾ ਵਾ ਉਹ ਵਧੀਆ ਬਣਾਇਆ ਜਾਵੇਗਾ। ਤੇ ਆਪਾਂ ਗੱਲਬਾਤ ਜਿਹੜੀ ਉਹ ਸਾਰੀ ਇੱਥੇ ਜਿਹੜੇ ਪਿੰਡ ਦੇ ਪਤਵੰਤੇ ਆ ਉਹਨਾਂ ਦੇ ਨਾਲ ਕਰਦੇ ਆ। ਸਾਡੇ ਨਾਲ ਇੱਥੇ ਗੁਰਲਾਲ ਸਿੰਘ ਫੌਜੀ ਜੀ ਨੇ, ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਫੌਜੀ ਸਾਹਿਬ, ਇਹ ਜਿਹੜੀ ਸਫਾਈ ਕੀਤੀ ਜਾ ਰਹੀ ਹੈ ਕਿਹਦੇ ਵੱਲੋਂ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਮਰਾਣਾ ਸਾਹਿਬ ਸਫਾਈ ਸਫਾਈ ਇਹ ਆਪਣੇ ਸੰਗਤ ਵੱਲੋਂ ਹੀ, ਨਗਰ ਦੇ ਦੋਵਾਂ, ਸਾਡੇ ਦੋਵਾਂ ਨਗਰਾਂ ਦੀ ਪਿੰਡ ਦੀ ਇਹ ਗਰਾਊਂਡ ਵਾ ਤੇ ਉਹਨਾਂ ਵੱਲੋਂ ਹੀ ਕੀਤੀ ਜਾ ਰਹੀ ਆ।
ਕਰ ਲਓ ਯਾਰ, ਬੰਦ ਕਰ ਲਾ।
ਤੇ ਬਾਕੀ ਇਹ ਸਾਡੇ ਜੋ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਹਲਕਾ ਦੇ MLA Shri ਨਰੇਸ਼ Kataria ਜੀ, ਸਾਡੇ ਵੀਰ ਜੀ ਸ਼ੰਕਰ Kataria ਜੀ, ਉਹਨਾਂ ਦੇ ਰਹਿਨਮਾਈ ਹੇਠ ਇਹ ਸਾਰਾ ਕੰਮ ਚੱਲ ਰਿਹਾ ਹੈ।
ਮਤਲਬ ਕਿ ਜਿਹੜੀ ਇਹ ਸਫਾਈ ਤੁਹਾਨੂੰ ਲੱਗਦਾ ਕਿ ਲੋੜ ਸੀ ਪਿੰਡ ਨੂੰ ਅੱਜ, ਕਿਉਂਕਿ ਆਪਾਂ ਨਿੱਕੇ ਹੁੰਦੇ ਇੱਥੇ ਖੇਡਦੇ ਰਹੇ ਹਾਂ, ਤੁਸੀਂ ਵੀ, ਆਪਾਂ ਹਮ ਉਮਰੀ ਆ ਸਾਰੇ, ਇੱਥੇ ਆਪਾਂ ਨਿੱਕੇ ਹੁੰਦੇ ਕ੍ਰਿਕਟ ਵੀ, ਕਬੱਡੀ ਵੀ, ਸਾਰਾ ਕੁਝ ਨਿੱਕੇ ਹੁੰਦੇ ਖੇਡਦੇ ਰਹੇ ਨਾ। ਤੇ ਪਰ ਹੁਣ ਬੜੇ ਚਿਰ ਤੋਂ ਗਰਾਊਂਡ ਵੀਰਾਨ ਪਿਆ ਸੀ, ਤੇ ਜੇ ਇੱਥੇ ਸਫਾਈ ਵਗੈਰਾ ਹੁੰਦੀ ਹੈ ਤੇ ਬੱਚੇ ਇੱਥੇ ਆਉਣਗੇ ਤਾਂ ਰੌਣਕ ਚਹਿਲ ਪਹਿਲ ਹੋਊਗੀ ਤੇ ਫਿਰ।
ਬਿਲਕੁਲ ਵੀਰ ਜੀ, ਸਾਰਾ ਕੁਝ ਹੋਊਗਾ। ਤੁਸੀਂ ਵੇਖਿਆ ਉਹ ਕਿੱਟਾਂ ਵੀ ਵੰਡ ਰਹੇ ਆ ਆਪਣੇ MLA ਸਾਹਿਬ ਸਾਰੇ ਆਪਣੇ ਹਲਕੇ ਦੇ ਵਿੱਚ।
ਓਕੇ।
ਸਾਰਾ ਕੁਝ ਹੋਊਗਾ, ਉਵੇਂ ਬੱਚੇ ਖੇਡਣਗੇ, ਇਹੀ ਗੱਲ ਨਹੀਂ। ਧਿਆਨ ਵਾ ਲੋਕਾਂ ਦਾ, ਸਾਡੇ ਸਾਰੇ ਯੂਥ ਦਾ ਵੀ ਧਿਆਨ ਵਾ ਇਸ ਸਾਈਡ ਹੈਗਾ ਵਾ। ਬਾਕੀ ਸਾਡਾ MLA ਸਾਹਿਬ ਸਾਡਾ ਨਰੇਸ਼ Kataria ਜੀ, ਸ਼ੰਕਰ Kataria ਜੀ ਸਾਨੂੰ ਬਹੁਤ ਸਾਥ ਦੇ ਰਹੇ ਆ। ਉਹਨਾਂ ਨੇ ਕਿਹਾ ਵੀ ਆਹ ਕੰਮ ਕਰਾਓ ਤੇ ਅਸੀਂ ਇਹਨੂੰ ਵਧੀਆ ਹੀ ਕਰਾਂਗੇ, ਜੋ ਵੀ ਕਰਾਂਗੇ। ਇਹ ਪਹਿਲੋਂ ਨਾ ਆਪਣੇ ਵੀਰ ਗੋਰਾ ਜੀ ਸਾਡੇ ਪਹਿਲੋਂ ਸਰਪੰਚ ਸੀਗੇ ਤੇ ਉਹ ਛੱਪੜ ਕੀਤਾ ਸੀ ਡੂੰਘਾ, ਤੇ ਚਲੋ ਵਧੀਆ ਉਹ ਮਿੱਟੀ ਥੋੜ੍ਹੀ ਜਿਹੀ ਇੱਥੇ ਹੋ ਗਈ ਸੀ ਜਮ੍ਹਾਂ, ਤੇ ਉਹ ਚਲੋ ਹੁਣ ਖਿੱਲਰ ਗਈ ਆ, ਤੇ ਉਹ ਥੋੜ੍ਹਾ ਜਿਹਾ ਟਾਈਮ ਵਿੱਚੋਂ ਨਹੀਂ ਸਾਡਾ ਲੱਗਾ ਤੇ ਉਹ ਹੁਣ ਖਿੱਲਰ ਗਈ ਆ। ਬਾਕੀ ਉਹਨਾਂ ਨੇ ਵੀ ਵਧੀਆ ਛੱਪੜ ਡੂੰਘਾ ਕਰਾਇਆ ਸੀਗਾ, ਉਹ ਸੋਹਣਾ ਬਣ ਗਿਆ ਉਹ ਵੀ ਉੱਥੇ ਵੀ। ਹੁਣ ਅਸੀਂ ਕੰਮ ਕਰਾਂਗੇ ਤੇ ਵੀਰ ਜੀ ਸਾਰਾ ਕੁਝ ਵਧੀਆ ਹੋਣਾ।
ਉਹ ਤੇ ਕੀਤੇ ਜਿਹੜਾ ਉਹ ਹੁੰਦਾ, ਮਤਲਬ ਕਿ ਹੁਣ ਜਿਹੜਾ ਕੀਤਾ ਜਾ ਰਿਹਾ ਵਧੀਆ ਕੰਮ ਆ। ਸਾਡੇ ਨਾਲ ਇੱਥੇ ਦੂਸਰੇ ਨਗਰ ਦੇ ਵੀ ਸੱਜਣ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰਪੰਚ ਜੀ, ਕਿਵੇਂ ਦੇਖਦੇ ਹੋ ਜਿਹੜਾ ਫੌਜੀ ਸਾਹਿਬ ਨੇ ਕਿਹਾ ਤੇ ਆ ਜਿਹੜਾ ਕੀਤਾ ਜਾ ਰਿਹਾ ਕੰਮ ਕਿਵੇਂ ਵਧੀਆ ਹੋ ਰਿਹਾ?
ਇਹ ਬਹੁਤ ਵਧੀਆ ਹੋ ਰਿਹਾ ਜੀ ਨਗਰ ਵੱਲੋਂ। ਦੋ ਨਗਰਾਂ ਦੇ ਪਤਵੰਤੇ ਸੱਜਣ ਸਾਰੇ ਭੈਣ ਭਰਾ ਨਾਲ ਖੜੇ ਆ, ਟਰੈਕਟਰ ਵੀ ਸਾਰਿਆਂ ਲਾਏ, ਸਹਿਯੋਗ ਦਿੱਤਾ ਤੇ ਅਸੀਂ ਬਹੁਤ ਵਧੀਆ ਉਪਰਾਲਾ MLA ਸਾਹਿਬ ਦੇ ਨਾਲ ਕਰ ਰਹੇ ਆ। ਪੰਜਾਬ ਸਰਕਾਰ ਸਾਨੂੰ ਮਦਦ ਦੇ ਰਹੀ ਆ, ਇਸ ਕਰਕੇ ਅਸੀਂ ਗਰਾਊਂਡ ਬਣਾ ਰਹੇ ਆ ਜੀ।
ਤੇ ਤੁਹਾਨੂੰ ਲੱਗਦਾ ਕਿ ਜਿਹੜੇ ਬੱਚੇ ਆ ਉਹ ਦੁਬਾਰਾ ਫਿਰ ਗਰਾਊਂਡ ਦੇ ਵਿੱਚ ਆਉਣਗੇ ਦੋਵਾਂ ਪਿੰਡਾਂ ਦੇ?
ਹਾਂਜੀ ਬਿਲਕੁਲ, ਸਾਡੀ ਸੋਚ ਵੀ ਇਹੀ ਆ, ਸਾਡੇ ਬੱਚੇ ਇੱਥੇ ਖੇਡਣ ਤੇ ਔਰ ਜਾਂ ਨਗਰਾਂ 'ਚ ਜਾ ਕੇ ਦੂਜੀਆਂ ਟੀਮਾਂ ਦੇ ਨਾਲ ਹਿੱਸਾ ਲੈਣ।
ਹਾਂਜੀ ਅਮਰਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇੱਥੇ ਸਫਾਈ ਕੀਤੀ ਜਾ ਰਹੀ ਹੈ ਪਿੰਡ ਵਾਸੀਆਂ ਵੱਲੋਂ?
ਇਹ ਬਹੁਤ ਵਧੀਆ ਉਪਰਾਲਾ ਜੀ, ਦੋ ਨਗਰਾਂ ਦੇ ਜਿੰਨੇ ਵੀ ਵੱਡੇ ਬਜ਼ੁਰਗ ਸਿਆਣੇ ਸਾਰੇ ਹੀ, ਤੇ ਗਰਾਊਂਡ ਦੀ ਬਹੁਤ ਜ਼ਿਆਦਾ ਲੋੜ ਸੀ ਦੋ ਪਿੰਡਾਂ ਨੂੰ। ਇਹ ਗਰਾਊਂਡ ਬੜਾ ਬੇਕਾਰ ਹੋਇਆ ਪਿਆ, ਜੰਗਲ ਬਣ ਚੱਲਿਆ ਸੀ ਸਾਰਾ ਹੀ, ਆ ਬੂਟੀ ਬਾਟੀ ਉੱਗ ਪਈ ਸੀ, ਮਿੱਟੀ ਪਾਈ ਛੱਪੜ ਦੀ ਕੱਢ ਕੇ। ਤੇ ਬਾਕੀ ਹੁਣ ਪੱਧਰ ਬਹੁਤ ਵਧੀਆ ਹੈਗਾ, ਭਰਤੀ ਪੈ ਗਈ ਹੈ, ਬਹੁਤ ਸੋਹਣਾ। ਇਹਦੇ 'ਚ ਅਸੀਂ ਪਾਰਕਿੰਗ ਬਣਾਵਾਂਗੇ ਬੱਚਿਆਂ ਲਈ, ਪਿੰਡ ਦੀਆਂ ਧੀਆਂ ਭੈਣਾਂ ਲਈ, ਸੈਰ ਕਰਿਆ ਕਰਨਗੀਆਂ ਸ਼ਾਮਾਂ ਨੂੰ। ਬਹੁਤ ਵਧੀਆ ਚੀਜ਼ ਬਣੂਗੀ ਜੀ।
ਹਾਂਜੀ ਸੇਵ ਸਿੰਘ ਜੀ, ਤੁਸੀਂ ਬਾਹਰ ਵੀ ਕਾਫੀ ਸਮਾਂ ਕੈਨੇਡਾ 'ਚ ਲਾ ਕੇ ਆਏ ਹੋ। ਉੱਥੇ ਬਾਹਰਲੇ ਦੇਸ਼ਾਂ 'ਚ ਇਹੋ ਜਿਹੀਆਂ ਚੀਜ਼ਾਂ ਨੂੰ ਬਹੁਤ ਤਰਜੀਹ ਦਿੱਤੀ ਜਾਂਦੀ ਆ, ਜਿਵੇਂ ਗਰਾਊਂਡ ਵਗੈਰਾ ਨਾ, ਘੁੰਮਣ ਲਈ ਪਾਰਕਿੰਗ ਵਗੈਰਾ, ਤੇ ਵਧੀਆ ਉਪਰਾਲਾ ਲੱਗਦਾ ਤੁਹਾਨੂੰ ਕਿਵੇਂ?
ਬਹੁਤ ਵਧੀਆ ਜੀ, ਇਹ ਤਾਂ ਬੱਚਿਆਂ ਦੇ ਖੇਡਣ ਲਈ ਬਣਨਾ ਚਾਹੀਦਾ ਇਹ ਲਈ, ਤਾਂ ਕਿ ਬੱਚੇ ਖੇਡਾਂ ਪੱਖੀ ਲੱਗਣ ਤੇ ਨਸ਼ਿਆਂ ਤੋਂ ਬਚ ਕੇ ਰਹਿਣ। ਤੇ ਬਹੁਤ ਵਧੀਆ ਸੋਚ ਆ ਤੇ ਸਾਰੇ ਸੜਕਾਂ ਦੇ ਉੱਪਰ ਹੈਗੀ ਆ ਤੇ ਜੋ ਕਿ ਦੇਖਦਿਆਂ ਨੂੰ ਬਹੁਤ ਵਧੀਆ ਕਹਿੰਦੇ, ਬਹੁਤ ਵਧੀਆ ਹੋ ਗਿਆ ਜੀ।
ਮਤਲਬ ਕਿ ਵਧੀਆ ਜੋ ਵੀ ਹੈਗਾ ਇੱਥੇ ਨੇ। ਦਰਸ਼ਕੋ, ਜਿਵੇਂ ਤੁਸੀਂ ਸਾਰੀ ਗੱਲਬਾਤ ਸੁਣ ਲਈ ਹੈ ਸਾਰੇ ਪਤਵੰਤਿਆਂ ਦੀ, ਸਾਰਿਆਂ ਦਾ ਇਹੀ ਕਹਿਣਾ ਕਿ ਜਿਹੜਾ ਬਹੁਤ ਵਧੀਆ ਕੰਮ ਜਿਹੜਾ ਵਾ ਉਹ ਕੀਤਾ ਜਾ ਰਿਹਾ ਤੇ ਪੰਜਾਬ ਸਰਕਾਰ ਜਿਹੜਾ ਉਹ ਪੂਰਾ ਸਾਥ ਜਿਹੜਾ ਇਹਦੇ ਵਿੱਚ ਉਹ ਦੇ ਰਹੀ ਆ। ਤੁਹਾਡੀ ਕੀ ਰਾਏ ਹੈ ਸਾਰੀ ਗੱਲਬਾਤ ਨੂੰ ਲੈ ਕੇ? ਆਪਣੀ ਰਾਏ ਜਿਹੜੀ ਕਮੈਂਟ ਬਾਕਸ ਦੇ ਵਿੱਚ ਜਰੂਰ ਭੇਜਿਓ ਤੇ ਤੁਹਾਡੇ ਆਪਣੇ ਆਪਣੇ ਪਿੰਡ ਦੇ ਵੀ ਇਲਾਕੇ ਦਾ ਕੀ ਹਾਲ ਆ, ਤੁਹਾਡੇ ਪਿੰਡ ਦੇ ਵਿੱਚ ਗਰਾਊਂਡ ਦਾ ਕੀ ਸਥਿਤੀ ਆ, ਉਹ ਵੀ ਜਰੂਰ ਆਪਣੇ ਕਮੈਂਟ ਦੇ ਵਿੱਚ ਲਿਖਿਓ। ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਗਰਾਊਂਡ ਦੀ ਲੋੜ ਆ ਤਾਂ ਉਹ ਕਮੈਂਟ ਦੇ ਵਿੱਚ ਲਿਖਿਓ ਤਾਂ ਕਿ ਜਿਹੜੀ ਆ ਉਹ ਤੁਹਾਡੀ ਆਵਾਜ਼ ਜਿਹੜੀ ਆ ਉਹ MLA ਸਾਹਿਬ ਤੱਕ ਪਹੁੰਚ ਸਕੇ। ਸਤਿ ਸ੍ਰੀ ਅਕਾਲ ਜੀ।